ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਵਿੱਚ ਪੁਲਿਸ ਨੇ ਹੁਣ ਤੱਕ 14,490 FIR ਦਰਜ ਕੀਤੀਆਂ ਨੇ, 23,038 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ।
ਔਰ ਹਰ ਰੋਜ਼ ਬੁਲਡੋਜ਼ਰ ਚੱਲ ਰਹੇ ਨੇ, ਬੜੇ ਲੋਕ ਤਸਕਰ ਜਿਹੜੇ ਨੇ ਉਹ ਫੜੇ ਜਾ ਰਹੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ। ਇਹ ਨਹੀਂ ਹੈਗਾ ਕਿ ਕਿਸੇ ਨੂੰ ਬਖਸ਼ ਦਾਂਗੇ। ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ ਚਿੱਟੇ ਨਾਲ, ਉਹਨਾਂ ਘਰਾਂ ਦੇ ਸਾਹਮਣੇ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਦੀਪਮਾਲਾ ਕਰਨਗੇ, ਇਹ ਤਾਂ ਨਹੀਂ ਹੋਣ ਦਿੰਦੇ ਅਸੀਂ ਫਿਰ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
NDPS ਦੇ ਜਿਨ੍ਹਾਂ ਦੇ ਪਰਚੇ ਨੇ, ਜਿਨ੍ਹਾਂ ਨੇ ਡਰੱਗ ਦੇ ਪੈਸੇ ਨਾਲ ਕੋਠੀਆਂ ਖੜੀਆਂ ਕੀਤੀਆਂ, ਜਾਇਦਾਦਾਂ ਬਣਾਈਆਂ, ਉਹ ਵੀ ਸਰਕਾਰ ਜਿਹੜੀ ਹੈ ਉਹ ਆਪਣੇ ਕਬਜ਼ੇ 'ਚ ਲਊ।
ਸਤਿ ਸ਼੍ਰੀ ਅਕਾਲ ਜੀ, ਮੈਂ ਤਜਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਸਾਡੇ ਨਾਲ ਮੌਜੂਦ ਨੇ ਫਾਜ਼ਿਲਕਾ ਜ਼ਿਲ੍ਹੇ ਵਿੱਚ ਪੁਲਿਸ ਦੀ ਕਮਾਨ ਸੰਭਾਲਣ ਵਾਲੇ ਸਰਦਾਰ ਗੁਰਮੀਤ ਸਿੰਘ ਜੀ, ਜੋ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਨਾਇਕ ਵਜੋਂ ਜਾਣੇ ਜਾਂਦੇ ਨੇ। ਅੱਜ ਆਈਜੀ ਬਲਜੀਤ ਸਿੰਘ ਰਠੌੜ ਵੱਲੋਂ ਵੀ, ਬਲਜੋਤ ਸਿੰਘ ਰਠੌੜ ਵੱਲੋਂ ਵੀ ਉਹਨਾਂ ਦੀ ਬੜੀ ਸ਼ਲਾਘਾ ਕੀਤੀ ਗਈ ਉਹਨਾਂ ਦੇ ਕੰਮ ਦੀ, ਤੇ ਇਹਨਾਂ ਤੋਂ ਜਾਣਦੇ ਹਾਂ ਕਿਸ ਤਰ੍ਹਾਂ ਦਾ ਕੰਮ ਯੁੱਧ ਨਸ਼ਿਆਂ ਵਿਰੁੱਧ ਹੋ ਰਿਹਾ ਹੈ ਪੁਲਿਸ ਵੱਲੋਂ।
ਦੇਖੋ, ਅੱਜ ਅਸੀਂ ਜਿਹੜਾ ਜੋ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਜੋਤ ਸਿੰਘ ਰਠੌਰ IGP, ਇਹਨਾਂ ਦੀ ਰਹਿਨਮਾਈ ਹੇਠ ਅਸੀਂ ਇੱਥੇ ਅੱਜ ਜਿਹੜੀ ਸੰਪਰਕ ਮੀਟਿੰਗ ਕੀਤੀ ਹੈ। ਇਹ ਮੀਟਿੰਗ ਦੇ ਵਿੱਚ ਸਾਡਾ ਆਪਾਂ ਵੱਖ-ਵੱਖ ਜਿਹੜੇ ਅਹੁਦੇਦਾਰਾਂ ਨਾਲ, ਸੁਸਾਇਟੀ ਤੋਂ, ਸਿਵਲ ਸੁਸਾਇਟੀ ਤੋਂ ਆਏ ਹੋਏ ਜਿਹੜੇ ਪਤਵੰਤੇ ਸੱਜਣ, ਉਹਨਾਂ ਨਾਲ ਅਸੀਂ ਇੰਟਰੈਕਸ਼ਨ ਕੀਤੀ। ਉਹਨਾਂ ਨੂੰ ਅਸੀਂ ਇਹ ਦੱਸਿਆ ਵੀ ਅਸੀਂ ਕੀ ਕਰ ਰਹੇ ਹਾਂ ਇਸ ਯੁੱਧ ਦੇ ਵਿੱਚ ਤੇ ਸਾਨੂੰ ਤੁਹਾਡੇ ਸਹਿਯੋਗ ਦੀ ਜਿਹੜੀ ਬਹੁਤ ਜ਼ਿਆਦਾ ਲੋੜ ਹੈ। ਸੋ ਇਹਦੇ ਵਿੱਚ ਆਪਾਂ ਪਿਛਲੇ ਸਮੇਂ ਤੋਂ ਜਦੋਂ ਤੁਸੀਂ ਵੇਖਿਆ ਵੀ ਅਸੀਂ ਕਰੀਬ ਹੁਣ ਤੱਕ 600 ਦੇ ਲਾਗੇ ਛਾਗੇ, ਸਾਢੇ ਪੰਜ, ਪੰਜ, ਸਾਢੇ ਮਤਲਬ 600 ਦੇ ਲਾਗੇ ਜਿਹੜੀ ਅਸੀਂ FIR lodge ਕਰਤੀ ਆ ਹੁਣ 3-4 ਮਹੀਨੇ 'ਚ। 650, 700 ਜਿਹੜਾ ਅਸੀਂ ਜਿਹੜਾ ਇੱਥੇ ਜਿਹੜਾ ਅਕਿਊਜ਼ਡ ਸਮਗਲਰ ਜਿਹੜੇ ਉਹ ਫੜੇ ਆ, ਤੇ ਸਾਡੇ ਵੱਲੋਂ ਜਿਹੜਾ ਲਗਾਤਾਰ ਜਿਹੜਾ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਚੱਲ ਰਹੀ ਹੈ, ਸਾਰੀ ਇਹ ਪਬਲਿਕ ਦੇ ਸਹਿਯੋਗ ਦਾ ਹੀ ਰਿਜ਼ਲਟ ਹੈ।
ਸੋ ਪਿਛਲੇ ਸਮੇਂ 'ਚ ਅਸੀਂ ਜਦੋਂ ਇੱਕ ਆਸ ਪ੍ਰੋਜੈਕਟ ਵੀ ਸਟਾਰਟ ਕੀਤਾ ਹੋਇਆ, ਆਸ ਪ੍ਰੋਜੈਕਟ ਦੇ ਵਿੱਚ ਅਸੀਂ ਉਹ ਇਲਾਕਿਆਂ 'ਚ ਗਏ ਹਾਂ ਜਿਹੜੇ ਲੋਕ ਇਸ ਨਸ਼ੇ ਦੀ ਬਿਮਾਰੀ ਤੋਂ ਪੀੜਤ ਸੀਗੇ ਤੇ ਲੇਕਿਨ ਉਹ ਆਪਣਾ ਇਲਾਜ ਨਹੀਂ ਸੀ ਕਰਾਉਂਦੇ। ਨਾ ਇਲਾਜ ਕਰਨ ਕਰਕੇ ਜਿੱਥੇ ਕਿ ਉਹਨਾਂ ਦੀ ਡੈਥ ਵਗੈਰਾ ਵੀ ਰਿਪੋਰਟ ਹੁੰਦੀਆਂ ਸੀਗੀਆਂ। ਸੋ ਅਸੀਂ ਉਹਨਾਂ ਲੋਕਾਂ ਤੱਕ ਸੰਪਰਕ ਕੀਤਾ ਜਾ ਕੇ, ਉਹਨਾਂ ਦੇ ਪੇਰੈਂਟਸ ਤੱਕ ਡੋਰ ਟੂ ਡੋਰ ਜਾ ਕੇ, ਪਿੰਡ ਦੇ ਪਤਵੰਤੇ ਸੱਜਣ ਲੈ ਕੇ, ਸਮਾਜ ਸੇਵੀ ਸੰਸਥਾਵਾਂ ਲੈ ਕੇ ਨਾਲ। ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਕੋਈ ਵੀ ਬੰਦਾ ਜਿਹੜਾ, ਸਾਡੇ ਪੰਜਾਬ ਸਰਕਾਰ ਵੱਲੋਂ ਇੱਕ ਬੜੀ ਹੀ ਵਧੀਆ ਸੇਫ ਪੰਜਾਬ ਹੈਲਪਲਾਈਨ ਜਿਹੜੀ ਸਟਾਰਟ ਕੀਤੀ ਹੈ, ਜਿਹਦਾ ਨੰਬਰ ਹੈ 99794 997994971000200। ਸੋ ਇਸ ਹੈਲਪਲਾਈਨ ਤੇ ਕੀ ਹੈ, ਇਸ ਹੈਲਪਲਾਈਨ ਤੇ ਤੁਸੀਂ ਆਪਣਾ ਜਿਹੜਾ ਕੋਈ ਵੀ ਜਿਹੜਾ ਡਰੱਗ ਵੇਚਦਾ ਬੰਦਾ, ਉਹਦੇ ਲਈ ਸਾਨੂੰ ਇਨਫੋਰਮੇਸ਼ਨ ਦੇ ਸਕਦੇ ਆ। ਇਸ ਦੇ ਉੱਤੇ ਇੱਕ ਇਹਦੀ ਬਹੁਤ ਜ਼ਿਆਦਾ ਇੱਕ ਗੱਲੋਂ ਬਿਊਟੀ ਬਹੁਤ ਵਧੀਆ ਐਪ ਹੈ ਕਿ ਇਹਦੇ ਵਿੱਚ ਜਿਹੜਾ ਕਾਲਰ ਦਾ ਜਿਹੜਾ ਨਾਂ ਨਹੀਂ ਦੱਸਿਆ ਜਾਂਦਾ, ਨਾਂ ਰਿਫਲੈਕਟ ਹੀ ਹੁੰਦਾ। ਸੋ ਇਸ ਗੱਲੋਂ ਬੇਧੜਕ ਹੋ ਕੇ ਜਿੱਥੇ ਵੀ ਸੇਲ ਪੁਆਇੰਟ ਹੈ, ਕੋਈ ਬੰਦੇ ਵੇਚਣ ਵਾਲੇ ਆ, ਉਹਦੇ ਬਾਰੇ ਸਾਨੂੰ ਇਤਲਾਹ ਦਿਓ ਤਾਂ ਜੋ ਕਿ ਅਸੀਂ ਉਹਨਾਂ ਤੇ ਕਰੈਕਡਾਊਨ ਕਰਕੇ ਅਸੀਂ ਉਹਨਾਂ ਨੂੰ ਵੀ ਜਿਹੜਾ ਆਪਣੇ ਉਹਨਾਂ ਦੇ ਖਿਲਾਫ ਕਾਰਵਾਈ ਕਰੀਏ। ਸੋ ਸਾਡੇ ਵੱਲੋਂ ਜਿਹੜਾ ਇਹੀ ਰਿਕੁਐਸਟ ਹੈ ਕਿ ਤੁਸੀਂ ਸਾਰਾ ਪਬਲਿਕ ਮਾਧਿਅਮ 'ਚ ਸਾਡਾ ਮੈਸੇਜ ਲਗਾਓ ਵੀ ਓਟਸ ਕਲੀਨਿਕਾਂ 'ਚ ਭਰਤੀ ਹੋਵੋ, ਡੀ ਐਡਿਕਸ਼ਨਾਂ 'ਚ ਵੱਧ ਤੋਂ ਵੱਧ ਜਿਹੜਾ ਭਰਤੀ ਹੋਵੋ। ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਖਿਲਾਫ ਸਾਨੂੰ ਸੇਫ ਪੰਜਾਬ ਤੇ ਜਿਹੜੀ ਉਹ ਕੰਪਲੇਂਟ ਕਰੋ। ਸਾਨੂੰ ਤੁਸੀਂ ਪਰਸਨਲ ਸਾਡੇ ਜਿਹੜੇ ਨੰਬਰ ਉਹਨਾਂ ਤੇ ਕਰ ਸਕਦੇ ਆ ਮੈਸੇਜ, ਫੋਨ ਕਰ ਸਕਦੇ ਆ, ਸਾਡੇ ਕੰਟਰੋਲ ਰੂਮਾਂ ਦੇ ਮੈਸੇਜ ਉੱਥੇ ਸਾਡੇ ਤੱਕ ਪਹੁੰਚਾਓ ਗੱਲ, ਤੇ ਤਾਂ ਹੀ ਜਿਹੜਾ ਵਧੀਆ ਤਰੀਕੇ ਨਾਲ ਕਾਰਵਾਈ ਕਰ ਸਕਦੇ ਹਾਂ। ਸੋ ਮੇਰੇ ਵੱਲੋਂ ਤੁਹਾਡਾ ਸਾਰਿਆਂ ਦਾ ਜਿਹੜਾ ਅੱਜ ਇੱਥੇ ਆਪਾਂ ਸੰਪਰਕ ਮੀਟਿੰਗ ਕੀਤੀ, ਇਹਨੂੰ ਕਾਮਯਾਬ ਕਰਨ ਦਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਈਜੀ ਸਾਹਿਬ ਦਾ ਸਪੈਸ਼ਲੀ ਤੌਰ ਤੇ ਧੰਨਵਾਦ ਕਰਦਾ ਕਿ ਜਿਹੜੇ ਐਡੀ ਦੂਰੋਂ ਚੱਲ ਕੇ ਆ ਕੇ ਸਾਨੂੰ ਰਹਿਨੁਮਾਈ ਕੀਤੀ, ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ, ਸਾਨੂੰ ਇਹਨਾਂ ਨੇ ਗਾਈਡ ਕੀਤਾ। ਸੋ ਆਈਜੀ ਸਾਹਿਬ ਦਾ ਵੀ ਧੰਨਵਾਦ, ਤੁਹਾਡੇ ਸਾਰੇ ਪਬਲਿਕ ਦਾ, ਪ੍ਰੈਸ ਰਿਪੋਰਟਰਾਂ ਦਾ ਧੰਨਵਾਦ। Thank you.
ਯੁੱਧ ਨਸ਼ੇ ਵਿਰੁੱਧ ਆਪਣੇ ਪੰਜਾਬ ਸਰਕਾਰ, DGP Punjab mister Gaurav Yadav IPS ਤੇ ਉਹਨਾਂ ਦੇ ਹੁਕਮ ਤਹਿਤ ਇਹ ਕੰਮ ਸਾਰਾ ਨਸ਼ੇ ਵਿਰੁੱਧ, ਨਸ਼ੇ ਦੇ ਖਿਲਾਫ ਜਿਹੜੀ ਲੜਾਈ ਲੜੀ ਜਾ ਰਹੀ ਹੈ ਤੇ ਮੈਨੂੰ ਇੱਥੇ ਇੰਚਾਰਜ ਲਾਇਆ ਹੋਇਆ ਹੈ ਇਨ ਫਾਜ਼ਿਲਕਾ। ਸੋ ਅੱਜ ਤੇ ਐਸਐਸਪੀ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ, ਰਿਕਵਰੀ ਬਹੁਤ ਹੈ ਤੇ 500 ਤੋਂ ਉੱਪਰ ਇੱਥੇ ਥਾਣੇ ਪਰਚੇ ਹੋ ਚੁੱਕੇ ਨੇ। ਹੀਰੋਇਨ ਦੀ ਰਿਕਵਰੀ ਬਹੁਤ ਹੈ ਤੇ ਹਜ਼ਾਰਾਂ ਦੇ ਵਿੱਚ ਹੀ ਹੈ ਤੇ ਸਾਰੀ ਇਹ ਪਬਲਿਕ ਦੀ ਆਪਣੀ ਸਾਡੀ ਕੋਆਪਰੇਸ਼ਨ ਬਹੁਤ ਹੈ। ਸਾਡੇ ਇੱਥੇ ਰਿਮਾ ਰੁਮਾਨ ਹੈਗੇ ਬਹੁਤ ਹੀ, ਪਹਿਲਾਂ ਕਾਫੀ ਜਗ੍ਹਾ ਤੇ ਹੋਇਆ ਸੀ ਤੇ ਸਾਰੇ ਆਪਣੇ ਖੜੇ ਨੇ ਪਤਵੰਤੇ। ਅਸੀਂ ਸਾਨੂੰ ਇਹ ਤੁਹਾਡੇ ਮੈਂ ਤਾਂ ਆਈਓ ਵਿਸ਼ਵਾਸ ਨਾਲ ਕਹਿੰਦਾ ਕਿ ਸਭ ਤੋਂ ਵਧੀਆ ਬਣੇਗਾ ਜੀ, ਇਹ ਨੰਬਰ 1 ਬਣੇਗਾ ਨਸ਼ਾ ਛੁਡਾਉਣ ਦੇ ਵਿੱਚ।
ਛੁਡਾਉਣ ਦੇ ਵਿੱਚ ਇਹਨਾਂ ਦੀ ਬਾਕੀ 1200 ਬੰਦੇ ਤੋਂ ਉੱਪਰ ਉਹ ਬੰਦਾ ਠੀਕ ਵੀ ਕਰਤਾ ਹੈ ਨਸ਼ਾ। ਐਸਐਸਪੀ ਸਾਹਿਬ ਦੱਸ ਰਹੇ ਸੀ ਕਿ ਮੈਂ ਪੁੱਛਿਆ ਮੈਂ ਕਿੰਨੇ ਬੰਦੇ ਠੀਕ ਹੋ ਰਹੇ ਨੇ ਤੇ ਜਿਨ੍ਹਾਂ ਤੇ ਨਜ਼ਰ ਰੱਖੀ ਜਾ ਰਹੀ ਹੈ, 1200 ਤੋਂ ਉੱਪਰ। ਇਹ ਕੋਈ ਛੋਟਾ ਨੰਬਰ ਨਹੀਂ ਹੈ। ਇੱਕ ਬੰਦੇ ਨੂੰ ਛੁਡਾਉਣਾ ਬੜਾ ਔਖਾ ਹੈ। ਨਸ਼ਾ ਜਿਹੜਾ ਹੈਗਾ ਲਤ ਲੱਗ ਜਾਂਦੀ ਹੈ ਬੱਚੇ ਨੂੰ, ਆਪ ਹੀ ਨਹੀਂ ਪਤਾ ਲੱਗਦਾ ਬੰਦੇ ਨੂੰ, ਬੱਚੇ ਨੂੰ। ਜਿੱਥੇ ਵੀ ਅਸੀਂ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਹੀ ਹਾਲ ਹੈ। ਕਈ ਵਾਰ ਨਾ ਉਹਨਾਂ ਦੇ ਦੇਖਿਆ ਅਸੀਂ, ਮੈਂ ਇੱਕ ਦੇਸ਼ ਗਿਆ ਸੀ, ਅਸੀਂ ਪੁਲਿਸ ਦੇ ਡਿਊਟੀ 'ਤੇ ਹੀ ਗਏ ਸੀ ਤੇ ਉੱਥੇ ਉਹ ਭੈਣ ਤਾਂ ਉਹਦੀ ਰੋ ਰਹੀ ਸੀ ਵਿਚਾਰੇ ਦੀ ਤੇ ਉਹ ਬੰਦਾ ਗਾਲਾਂ ਕੱਢੀ ਜਾ ਰਿਹਾ ਸੀ। ਉਹ ਪੂਰੀ ਪੁਲਿਸ ਖੜੀ ਹੈ ਆਲੇ ਦੁਆਲੇ ਉਹਦੇ, ਉਹਨੂੰ ਫੜਿਆ ਉੱਥੋਂ ਪੁਲਿਸ ਨੇ। ਜਿਹੜਾ ਹੈਗਾ ਬਾਰਡਰ ਤੇ BSF ਵੀ ਹੈ, ਪੂਰੀ ਕੋਆਪਰੇਸ਼ਨ ਹੈ। ਐਸਐਸਪੀ ਸਾਹਿਬ ਦੀ ਇਹਨਾਂ ਦੀ ਮੀਟਿੰਗ ਹੁੰਦੀ ਰਹਿੰਦੀ ਹੈ, ਜੁਆਇੰਟ ਆਪਰੇਸ਼ਨ ਵੀ ਚੱਲਦੇ ਨੇ ਰਾਤ ਨੂੰ, ਜੋ ਚੱਲਦਾ ਹੈ, ਡਰੋਨ ਚੱਲਦੇ ਨੇ, ਹੋਰ ਚੱਲਦਾ ਹੈ, ਉਹਨਾਂ 'ਤੇ ਵੀ ਨਜ਼ਰ ਉੱਥੇ ਪੂਰੀ ਹੈ, ਰਿਕਵਰੀ ਹੋ ਰਹੀ ਹੈ, ਬੜਾ ਕੁਝ ਚੱਲ ਰਿਹਾ ਹੈ। ਮੈਨੂੰ ਪਤਾ, ਮੈਂ ਇੱਥੇ ਰਿਹਾ ਫਿਰੋਜ਼ਪੁਰ, 206 ਕਿਲੋਮੀਟਰ ਦਾ ਬਾਰਡਰ ਪਹਿਲਾਂ ਸੀ, ਉੱਥੋਂ ਲੈ ਕੇ ਮੈਂ ਆਪਣਾ ਆਹ ਪੂਰਾ ਫਾਜ਼ਿਲਕਾ ਵਿੱਚ ਪੈਂਦਾ ਸੀ ਉਦੋਂ। ਉਦੋਂ ਇੰਨਾ ਸੀਗਾ ਉਦੋਂ ਤੇ ਉਦੋਂ ਡਰੋਨ ਦੇ ਨਾਲ ਨਸ਼ਾ ਨਹੀਂ ਆਉਂਦਾ ਸੀ ਇੱਥੇ, ਡਰੋਨ ਦੇ ਨਾਲ ਨਸ਼ਾ ਨਹੀਂ ਆਉਂਦਾ ਸੀ ਉਦੋਂ, ਤਾਂ ਬੰਦੇ ਹੀ ਲੈ ਕੇ ਆਉਂਦੇ ਸੀਗੇ। ਪਹਿਲਾਂ ਤਾਂ ਸੋਨੇ ਦੀ ਸਮਗਲਿੰਗ ਹੁੰਦੀ ਸੀ ਤੇ ਕੋਆਪਰੇਸ਼ਨ ਹੁੰਦੀ ਸੀ ਪੂਰੀ ਨਸ਼ੇ ਦੇ। ਫਿਰ ਨਸ਼ੇ ਦਾ ਕੰਮ ਚੱਲਣ ਲੱਗ ਗਿਆ, ਨਸ਼ੇ ਦਾ ਉਹ ਕਹਿੰਦੇ ਕੰਮ ਨਸ਼ਾ ਦਾ ਵੀ ਕਰੋ। ਇਹ ਹੁਣ ਨਸ਼ੇ ਦਾ ਰੱਬ ਸੁੱਖ ਰੱਖੇਗੀ, ਪਰਮਾਤਮਾ ਦਾ ਵੀ ਸਾਨੂੰ ਉਹ ਹੈ ਕਿ ਅਫਸਰਾਂ ਸਾਡੇ ਬਹੁਤ ਚੰਗੇ ਨੇ, ਸਹਿਯੋਗ ਦੇ ਰਹੇ ਨੇ ਤੇ ਮੈਨੂੰ ਪਬਲਿਕ 'ਤੇ ਬਹੁਤ ਵਿਸ਼ਵਾਸ ਹੈ ਕਿ ਪਬਲਿਕ ਸਾਨੂੰ ਬਹੁਤ ਸਹਿਯੋਗ ਦੇ ਰਹੀ ਹੈ।
Thank you sir.
ਲੱਤ ਜਿਹੜੀ ਬਹੁਤ ਮਾੜੀ ਹੈ ਤੇ ਪੂਰਾ ਸਹਿਯੋਗ ਹੋਏਗਾ। ਐਸਐਸਪੀ ਸਾਹਿਬ is doing ਬਹੁਤ ਵਧੀਆ ਇਹਨਾਂ ਦਾ ਉਹ ਹੈ, ਅਫਸਰਾਨ ਬੜੇ ਵਧੀਆ ਨੇ, ਸਾਰਾ ਸਭ ਕੁਝ ਵਧੀਆ, ਟੀਮ ਬਹੁਤ ਚੰਗੀ ਹੈ। ਜਿਹੜੇ ਤੁਹਾਡੇ ਵਾਲੀ ਮੀਡੀਆ ਟੀਮ ਹੈ, ਇਹ ਵੀ ਬਹੁਤ ਚੰਗੀ ਹੈ ਤੇ they are excellent. ਤੇ ਇਸ ਤੋਂ ਉੱਪਰ ਸਾਨੂੰ ਹੋਰ ਕੀ ਚਾਹੀਦਾ? ਆਪਣੀ ਜਿਹੜੀ ਆ ਜਿਹੜੇ ਉਹ ਨੇ ਨਾ ਚੌਧਰੀ, ਜਿਹੜੇ ਆਰਗੇਨਾਈਜੇਸ਼ਨਸ ਦੇ, ਆਹ ਦੇਖੋ ਆਹ ਖੜੇ ਨੇ ਤੇ ਮਾਰਸ਼ਲ ਜੀ ਖੜੇ ਨੇ ਤੇ ਹੋਰ ਵੀ ਹੈਗੇ ਕਾਫੀ ਨੇ ਤੇ ਜਿਨ੍ਹਾਂ ਨੇ ਇੱਥੇ ਅਸੀਂ ਇੱਥੇ ਵੀ ਮਿਲੇ ਆ ਪਬਲਿਕ ਨੂੰ, ਦੁਨੀਆ 'ਚ ਕਾਸੋ ਵਿੱਚ ਹੋ ਰਿਹਾ ਹੈ, ਉਹਨਾਂ ਦੇ ਵਾਚ ਵੀ ਰੱਖੀ ਜਾ ਰਹੀ ਹੈ। ਪਿੰਡ ਘਰ ਵਾਲੇ ਦੱਸ ਵੀ ਦਿੰਦੇ ਨੇ ਤੇ ਨਜ਼ਰ ਤੇ ਵੀ ਰੱਖਦੇ ਨੇ। ਇਹ ਕਿ ਪੁਲਿਸ ਨਹੀਂ ਕੰਮ ਕਰ ਰਹੀ ਹੈ, ਇਹਦਾ ਪੁਲਿਸ ਦਾ ਤਾਂ ਨਾਮ ਤੇ ਲਾਣਾ ਬੜਾ ਸੌਖਾ ਹੈ, ਬਟ ਜਿਹੜੇ ਆਪ ਕੰਮ ਕਰੋ ਉਹ ਤਾਂ ਕਰਨਾ ਉਹ ਨਹੀਂ ਕਰ ਸਕਦਾ ਬੰਦਾ, ਖੁਦ ਕਰਨਾ ਚਾਹੀਦਾ ਖੁਦ।
ਸਰ, ਇੰਟਰਨੈਸ਼ਨਲ ਬਾਰਡਰ ਲੱਗਦਾ ਸਾਡੇ ਫਾਜ਼ਿਲਕਾ।
ਪੰਜਾਬ ਪੁਲਿਸ ਜਿੱਥੇ ਫਾਜ਼ਿਲਕਾ ਜ਼ਿਲ੍ਹੇ ਦੀ ਪਬਲਿਕ ਦਾ ਸਹਿਯੋਗ ਲੈ ਰਹੀ ਹੈ ਔਰ ਆਸ ਕਰ ਰਹੀ ਹੈ ਕਿ ਆਉਣ ਵਾਲੇ ਸਮੇਂ ਵਿੱਚ ਵੀ ਨਸ਼ੇ ਨੂੰ ਜੜ੍ਹਾਂ ਤੋਂ ਪੁੱਟਣ ਲਈ ਪਬਲਿਕ ਦਾ ਸਹਿਯੋਗ ਜ਼ਰੂਰੀ ਹੈ।
ਫੋਨ ਵੀ ਕਰਾਉਣਾ।
ਧੰਨਵਾਦ ਜੀ। ਮੈਂ ਤਜਿੰਦਰਪਾਲ ਸਿੰਘ, Dainik Savera ਟੀਵੀ ਤੋਂ।